ਸਤਿ ਸ੍ਰੀ ਅਕਾਲ ਜੀ, Navi purani sanjh ਵਿੱਚ ਤੁਹਾਡਾ ਸਭ ਦਾ ਸਵਾਗਤ ਹੈ ਜੀ। ਆਓ ਅੱਜ ਆਪਾਂ ਸਬਜ਼ੀਆਂ ਦੀ ਸਰਦਾਰਨੀ ਬਣਾਈਏ ਕੜੀ। ਕੜੀ ਤਾਂ ਹਰ ਘਰ ਵਿੱਚ ਬਣਦੀ ਆ ਤੇ ਸਾਰੇ ਬਹੁਤ ਖੁਸ਼ ਹੋ ਕੇ ਵੀ ਖਾਂਦੇ ਆ, ਪਰ ਕਈਆਂ ਨੂੰ ਬਾਤ ਦਾ ਬਾਤ ਵਧੀ ਵੀ ਹੁੰਦੀ ਆ, ਜਿਹਨਾਂ ਦੇ ਜੋੜਾਂ ਵਗੈਰਾ 'ਚ ਦਰਦ ਹੋਣ ਲੱਗ ਜਾਂਦਾ ਜਾਂ ਕਈ ਵਾਰੀ ਸਵੈਲਿੰਗ ਆ ਜਾਂਦੀ ਆ ਹੱਥਾਂ ਵਗੈਰਾ ਤੇ, ਬਾਹਾਂ ਵਗੈਰਾ ਤੇ ਆ ਜਾਂਦੀ ਆ, ਤੇ ਉਹ ਜਦੋਂ ਕੜੀ ਖਾਂਦੇ ਆ ਤੇ ਬਾਤ ਰੋਗ ਵੱਧ ਜਾਂਦਾ, ਤੇ ਇਸ ਕਰਕੇ ਉਹਨਾਂ ਦਰਦਾਂ ਵਗੈਰਾ ਹੋਣ ਲੱਗ ਜਾਂਦੀਆਂ। ਤੇ ਆਪਾਂ ਕੜੀ ਖਾਣ ਨੂੰ ਤਾਂ ਹਰ ਇੱਕ ਦਾ ਦਿਲ ਕਰਦਾ ਵਾ, ਬਜ਼ੁਰਗਾਂ ਦਾ ਵੀ ਕਰਦਾ ਤੇ ਸਿਆਣਿਆਂ ਦਾ ਤੇ ਬੱਚਿਆਂ ਦਾ ਵੀ ਕਰਦਾ ਵਾ ਖਾਣ ਨੂੰ, ਕਿਉਂਕਿ ਕੜੀ ਹਰ ਘਰ ਦਾ ਸ਼ਿੰਗਾਰ ਆ, ਕੜੀ ਚਾਵਲ, ਤੇ ਆਪਣੇ ਘਰ ਵਿੱਚ ਬਣਦੇ ਵੀ ਬਹੁਤ ਨੇ। ਚਲੋ ਜੀ, ਆਪਾਂ ਕੜੀ ਨੂੰ ਇਦਾਂ ਦਾ ਬੈਲੈਂਸ ਕਰੀਏ ਤਾਂ ਕਿ ਆਪਣਾ ਜਿਹੜਾ ਬਾਤ ਰੋਗ ਆ ਉਹ ਵਧੇ ਨਾ, ਜਿਹਦੇ ਕਰਕੇ ਆਪਾਂ ਨੂੰ ਦਰਦ ਹੋਣ ਲੱਗ ਜਾਂਦੀ ਆ, ਗੋਡਿਆਂ 'ਚ ਦਰਦ ਹੋਣ ਲੱਗ ਜਾਂਦਾ, ਗੋਡੇ ਮੋਢਿਆਂ 'ਚ ਦਰਦ ਹੋਣ ਲੱਗ ਜਾਂਦਾ ਤੇ ਹੱਥਾਂ ਦੇ ਜੁਆਇੰਟ ਵੀ ਸੁੱਜ ਜਾਂਦੇ ਕਈਆਂ ਦੇ ਤਾਂ। ਤੇ ਉਹਦੇ ਵਾਸਤੇ ਆਪਾਂ ਕੀ ਕਰਨਾ ਜੀ, ਆਪਾਂ ਸਭ ਤੋਂ ਪਹਿਲਾਂ ਤਾਂ ਲੱਸੀ ਲਵਾਂਗੇ। ਮੈਂ ਲੱਸੀ ਨਾਲ ਬਣਾਉਣ ਲੱਗੀ ਆ, ਮੈਂ ਹੁਣੇ ਤਾਜ਼ੀ ਲੱਸੀ ਬਣਾਈ ਆ। ਵਿਪਿੰਗ ਕਰੀਮ ਨੂੰ ਜਾਗ ਲਾ ਕੇ ਪਹਿਲਾਂ ਗਰਮ ਕਰਕੇ ਠੰਡਾ ਕਰਕੇ ਜਾਗ ਲਾ ਕੇ ਰੱਖ ਦਿੱਤਾ ਸੀ, ਤੇ ਫਿਰ ਮੈਂ ਉਹਨੂੰ ਰਿੜਕ ਲਿਆ ਤੇ ਉਹਦੇ ਚੋਂ ਮੈਂ ਲੱਸੀ ਕੱਢੀ ਤੇ ਆਹ ਮੱਖਣ ਕੱਢ ਲਿਆ। ਆਹ ਮੈਂ ਮੱਖਣ ਕੱਢਿਆ ਜੀ ਇੱਕ ਵਿਪਿੰਗ ਕਰੀਮ ਦੇ ਡੱਬੇ ਦੇ ਵਿੱਚੋਂ। ਜਿਹੜੀ ਆਪਾਂ ਇੰਡੀਆ ਮਲਾਈ ਹੁੰਦੀ ਆ ਆਪਣੇ ਕੋਲੇ, ਤੇ ਇੱਥੇ ਵਿਪਿੰਗ ਕਰੀਮ ਹੁੰਦੀ ਆ, ਕਿਉਂਕਿ ਇੱਥੇ ਦੁੱਧ ਦੇ ਉੱਤੇ ਮਲਾਈ ਬਹੁਤ ਮੁਸ਼ਕਲ ਆਉਂਦੀ ਆ। ਜੇ ਤੁਸੀਂ ਕੈਨੇਡਾ ਵਿੱਚ ਕਰਨੀ ਆ ਤਾਂ ਤੁਸੀਂ ਉਹ ਲੱਸੀ ਦੇ ਨਾਲ ਜਦੋਂ ਇੱਕ ਵਾਰੀ ਕੜੀ ਬਣਾ ਕੇ ਦੇਖਿਓ, ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਆ। ਤੇ ਜੇ ਤੁਸੀਂ ਮਲਾਈ ਦੀ ਬਣਾਉਣੀ ਹੈ ਤਾਂ ਮਲਾਈ ਦੋ ਦਿਨਾਂ ਤੋਂ ਵੱਧ ਦੀ ਨਾ ਇਕੱਠੀ ਕਰਿਓ। ਦੋ ਦਿਨਾਂ ਦੀ ਮਲਾਈ ਨੂੰ ਜਾਗ ਲਾ ਦਿਓ, ਫਿਰ ਉਹਨੂੰ ਰਿੜਕ ਕੇ ਮੱਖਣ ਵੱਖਰਾ ਕੱਢ ਲਓ। ਤੇ ਜਿਹੜੀ ਉਹ ਥੱਲੇ ਲੱਸੀ ਦੀ ਆਪਾਂ ਬਣਾਉਂਦੇ ਆ ਨਾ, ਪਹਿਲਾਂ ਸਾਰੇ ਲੱਸੀ ਦੀ ਵੀ ਬਣਾਉਂਦੇ ਸੀਗੇ, ਤਾਂ ਕਿ ਉਹ ਇੱਕ ਤਾਂ ਲੋ ਫੈਟ ਬਣ ਜਾਂਦੀ ਹੈ, ਕੋਈ ਹੈਵੀ ਕੜੀ ਨਹੀਂ ਬਣਦੀ ਗੀ। ਤੇ ਇੱਕ ਤਾਂ ਆਪਾਂ ਕੜੀ ਦੇ ਵਿੱਚ ਪਕੌੜੇ ਪਾ ਦਿੰਦੇ ਆ ਤੇ ਇੱਕ ਆਪਾਂ ਉੱਤੋਂ ਉਹਨੂੰ ਲੱਸੀ ਦਹੀਂ ਦੇ ਨਾਲ ਘੋਟ ਕੇ ਪਾ ਲੈਣਾ, ਫਿਰ ਉਹ ਥੋੜ੍ਹੀ ਜਿਹੀ ਹੈਵੀ ਹੋ ਜਾਂਦੀ ਆ ਤੇ ਉਹ ਪਚਣ ਵਿੱਚ ਵੀ ਮੁਸ਼ਕਲ ਆਉਂਦੀ ਆ ਤੇ ਜੋੜਾਂ ਵਿੱਚ ਦਰਦ ਵੀ ਕਰਦੀ ਆ। ਲਓ ਜੀ, ਜੇ ਤੁਸੀਂ ਮੇਰੀ ਮੱਖਣ ਦੀ ਵੀਡੀਓ ਦੇਖਣੀ ਹੋਈ ਤਾਂ Navi purani sanjh ਦੇ ਉੱਤੇ ਘਰ ਕਿਵੇਂ ਬਣਾਇਆ ਜਾਂਦਾ ਮੱਖਣ ਦੇਖ ਸਕਦੇ ਆ। ਜੀ ਇੱਥੇ ਤਾਂ ਆਪਾਂ ਲੱਸੀ ਲੈ ਲਿਆ, ਇਹ ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਵੀ ਲੱਸੀ ਚਾਹੀਦੀ ਆ। ਇੱਕ ਆਪਾਂ ਨੂੰ ਬੇਸਣ ਚਾਹੀਦਾ ਤੇ ਆਪਾਂ ਨੂੰ ਘਿਓ ਜਾਂ ਤੇਲ ਜੋ ਵੀ ਤੁਸੀਂ ਲੈਣਾ। ਮੈਂ ਸਰ੍ਹੋਂ ਦੇ ਤੇਲ ਵਿੱਚ ਬਣਾਉਂਗੀ, ਤੁਸੀਂ ਸਰ੍ਹੋਂ ਦੇ ਤੇਲ 'ਚ ਬਣਾ ਲਓ, ਦੇਸੀ ਘਿਓ 'ਚ ਬਣਾ ਲਓ, ਜਿਹੜੇ ਵੀ ਤੇਲ ਤੁਸੀਂ ਵਰਤਦੇ ਆ ਉਹ 'ਚ ਬਣਾ ਸਕਦੇ ਆ। ਤੇ ਆਪਾਂ ਇਹਨੂੰ ਬੈਲੈਂਸ ਕਰਨ ਵਾਸਤੇ ਆਪਾਂ ਇਹਦੇ ਵਿੱਚ ਮੇਥੇ ਪਾਉਣੇ ਆ। ਮੈਂ ਹਰੇ ਮੇਥਿਆਂ ਦੀ ਇੱਕ ਗੁੱਟੀ ਲੈ ਕੇ ਉਹਨੂੰ ਧੋ ਕੇ ਚੰਗੀ ਤਰ੍ਹਾਂ ਬਰੀਕ ਬਰੀਕ ਕੱਟ ਲਿਆ। ਮੇਥਿਆਂ ਨੂੰ ਆਪਾਂ ਸਿੱਧਾ ਇਦਾਂ ਨਹੀਂ ਪਾ ਦੇਣਾ ਕਿ ਆਪਣੀ ਕੜੀ ਬਣ ਗਈ ਤੇ ਆਪਾਂ ਇਹਨਾਂ ਨੂੰ ਪਾ ਦਈਏ, ਫਿਰ ਇਹਦਾ ਕਸੈਲਾਪਣ ਆ ਜਾਂਦਾ। ਮੇਥਿਆਂ ਨੂੰ ਆਪਾਂ ਇਦਾਂ ਨਹੀਂ ਪਾ ਸਕਦੇਗੇ। ਤੇ ਇਹਨੂੰ ਪਾਉਣ ਵਾਸਤੇ ਮੈਂ ਇਹਨੂੰ ਐਕਸਟਰਾ ਪਹਿਲਾਂ ਵੱਖਰੇ ਭੁੰਨੂਗੀ ਲਸਣ ਪਾ ਕੇ, ਤੇ ਫਿਰ ਇਹਨਾਂ ਨੂੰ ਆਪਾਂ ਕੜੀ ਦੇ ਵਿੱਚ ਪਾਵਾਂਗੇ ਜਦੋਂ ਆਪਣੀ ਕੜੀ ਬਣ ਗਈ। ਤੇ ਜੇ ਤੁਹਾਡੇ ਕੋਲ ਇਹ ਮੇਥੇ ਨਹੀਂ ਹੈਗੇ, ਹਰੇ ਮੇਥੇ ਨਹੀਂ ਹੈਗੇ, ਤਾਂ ਤੁਸੀਂ ਸੁੱਕੇ ਮੇਥਿਆਂ ਦਾ ਇਸਤੇਮਾਲ ਵੀ ਕਰ ਸਕਦੇ, ਜਿਵੇਂ ਆਪਾਂ ਪੇਠੇ ਵਿੱਚ ਕਰਦੇ ਹੁੰਦੇ ਆ। ਕੜੀ ਨੂੰ ਕੜੀ ਬਾਤ ਨਾ ਆਪਾਂ ਨੂੰ ਕਰੇ, ਬਹਿ ਨਾ ਆਪਾਂ ਨੂੰ ਕਰੇ, ਤਾਂ ਕਿ ਉਹਨੂੰ ਬੈਲੈਂਸ ਬਣਾਉਣ ਵਾਸਤੇ ਆਪਾਂ ਇਹਦੇ ਵਿੱਚ ਮੇਥਿਆਂ ਦਾ ਤੜਕਾ ਲਾ ਲੈਂਦੇ ਆ। ਤੇ ਕਈ ਹਿੰਗ ਦਾ ਤੜਕਾ ਵੀ ਲਾਉਂਦੇ ਆ ਕੜੀ ਨੂੰ, ਕਈ ਹਿੰਗ ਨੂੰ ਘਿਓ ਵਿੱਚ ਵਿੱਚ ਪਾ ਕੇ ਬਣਾਉਂਦੇ ਆ, ਪਰ ਮੈਂ ਇੱਥੇ ਕੜੀ ਨੂੰ ਲੱਸੀ ਵਿੱਚ ਪਾਉਂਗੀ। ਲੱਸੀ ਵਿੱਚ ਪਹਿਲਾਂ ਘੋਲੂੰਗੀ, ਲੱਸੀ ਦੇ ਵਿੱਚ ਥੋੜ੍ਹੀ ਜਿਹੀ ਹਲਦੀ ਪਾਉਂਗੀ, ਥੋੜ੍ਹਾ ਜਿਹਾ ਨਮਕ ਪਾਉਂਗੀ, ਥੋੜ੍ਹੀ ਜਿਹੀ ਹਿੰਗ ਪਾਉਂਗੀ ਤੇ ਬਾਕੀ ਬੇਸਣ ਪਾਉਂਗੀ। ਉਹਦਾ ਮੈਂ ਘੋਲ ਬਣਾ ਕੇ ਰੱਖਦੀ ਹਾਂ। ਲਓ ਜੀ, ਫਿਰ ਆਪਾਂ ਹੁਣ ਕੜੀ ਨੂੰ ਸਟਾਰਟ ਕਰਦੇ ਹਾਂ ਬਣਾਉਣਾ।
ਲਓ ਜੀ, ਇੱਥੇ ਆਪਾਂ ਲੱਸੀ ਲੈ ਲੈਂਦੇ ਆ, ਤੁਹਾਨੂੰ ਘੋਲ ਦਿਖਾਉਂਦੇ ਆ ਬਣਾ ਕੇ। ਮੇਰੇ ਕੋਲ ਦੋ ਗਲਾਸ ਲੱਸੀ ਦੇ ਆ, ਰਹਿ ਜਾਂਦੀ ਆ। ਜੇ ਆਪਾਂ ਦਹੀਂ ਦੀ ਬਣਾਉਣੇ ਤਾਂ ਉਹਦੇ ਵਿੱਚ ਫੈਟ ਰਹਿ ਹੁੰਦੀ ਆ। ਤੇ ਮੈਂ ਇੱਕ ਕੜਛੀ ਆ ਜਿਹੜੀ, ਮਤਲਬ ਕਿ ਇਹ ਛੇ ਕੌਲੀਆਂ ਬਣ ਜਾਣਗੀਆਂ ਆਪਣੀਆਂ ਕੜੀ ਦੀਆਂ। ਮੈਂ ਇੱਕ ਕੜਛੀ ਇਹਦੇ ਵਿੱਚ ਬੇਸਣ ਦੀ ਪਾਉਣ ਲੱਗੀ ਆ ਤੇ ਅੱਧਾ ਚਮਚ ਨਮਕ ਪਾਉਂਗੀ ਤੇ ਅੱਧਾ ਚਮਚ ਮੈਂ ਇਹਦੇ 'ਚ ਹਲਦੀ ਪਾਉਂਗੀ ਤੇ ਇਹਦੇ ਵਿੱਚ ਮੈਂ ਇੱਕ ਪਿੰਚ ਹਿੰਗ ਪਾਉਂਗੀ। ਹਿੰਗ ਨੂੰ ਜਦੋਂ ਅਸੀਂ ਲੱਸੀ ਵਿੱਚ ਭਿਉਂ ਦਿੰਦੇ ਆ ਤਾਂ ਉਹਦੀ ਤਸੀਰ ਠੰਡੀ ਹੋ ਜਾਂਦੀ ਆ ਤੇ ਜੇ ਤੁਸੀਂ ਉਹਨੂੰ ਘਿਓ ਵਿੱਚ ਭੁੰਨਦੇ ਆ ਤਾਂ ਉਹਦੀ ਤਸੀਰ ਗਰਮ ਹੁੰਦੀ ਆ। ਤੇ ਉਹ ਤੁਸੀਂ ਦੇਖੋਗੇ ਕਈਆਂ ਨੂੰ ਗਰਮੀ, ਪੇਟ ਦੀ ਗਰਮੀ ਹੁੰਦੀ ਆ, ਤੇ ਆਪਾਂ ਮੇਥੇ ਵੀ ਪਾਉਣੇ ਆ ਤੇ ਆਪਾਂ ਹਿੰਗ ਵੀ ਪਾਉਣੀ ਆ, ਤੇ ਇਸ ਕਰਕੇ ਆਪਾਂ ਨੂੰ ਦੋਨਾਂ ਨੂੰ, ਇੱਕ ਨੂੰ ਆਪਾਂ ਗਰਮ ਦੇ ਵਿੱਚ ਹੀ ਰੱਖ ਲਈਏ ਤੇ ਇੱਕ ਨੂੰ ਆਪਾਂ ਠੰਡਾ ਕਰ ਲਈਏ। ਇਸ ਕਰਕੇ ਆਪਾਂ ਇਹਨੂੰ ਲੱਸੀ ਦੇ ਵਿੱਚ ਘੋਲ ਕੇ ਰੱਖਦੇ ਆ। ਜਿੱਦਾਂ ਲੱਸੀ ਦੇ ਵਿੱਚ ਭਿਉਂ ਕੇ ਰੱਖਦੇ ਤੁਸੀਂ, ਤੇ ਜਦ ਤੱਕ ਆਪਾਂ ਬਾਕੀ ਕੜੀ ਦੀ ਤਿਆਰੀ ਕਰਾਂਗੇ। ਜੀ ਮੈਂ ਇੱਕ ਚੁਟਕੀ ਹਿੰਗ ਦੀ ਪਾਉਣੀ ਹੈ ਇੱਥੇ। ਮੇਰੇ ਕੋਲ ਦੋ ਗਲਾਸ ਲੱਸੀ ਦੇ ਨੇ, ਮੈਂ ਕਿ ਜਿੱਦਾਂ ਬੇਸਣ ਆ ਤੇ ਉਹਦੇ ਨਾਲੋਂ ਦਸ ਕੁ ਗੁਣਾ ਲੱਸੀ ਵੱਧ ਹੋਊਗੀ, ਕਿਉਂਕਿ ਕਈ ਬੱਚਿਆਂ ਨੇ ਸਿੱਖਣੀ ਹੁੰਦੀ ਆ ਤੇ ਬੱਚਿਆਂ ਨੂੰ ਨਵੀਂ ਚੀਜ਼ ਦਾ ਨਹੀਂ ਪਤਾ। ਬਾਕੀ ਤਾਂ ਆਪਾਂ ਆਮ ਘਰਾਂ ਵਿੱਚ ਬਣਾਉਂਦੇ, ਆਪਾਂ ਨੂੰ ਪਤਾ ਹੀ ਹੁੰਦਾ। ਬਾਅਦ ਵਿੱਚ ਆਪਾਂ ਪਾਣੀ ਵੀ ਪਾ ਸਕਦੇ ਹਾਂ ਇਹਦੇ ਵਿੱਚ। ਕੜੀ ਹਲਦੀ ਪਾ ਲੈਣੀ ਆ ਤੇ ਪਹਿਲਾਂ ਮੈਂ ਹਿੰਗ ਪਾ ਦਿੱਤੀ ਆ ਤੇ ਥੋੜਾ ਜਿਹਾ ਮੈਂ ਨਮਕ ਪਾ ਲੈਣੀ ਆ, ਕਿਉਂਕਿ ਨਮਕ ਆਪਾਂ ਉਧਰ ਵੀ ਪਾਉਣਾ ਤੇ ਹਲਦੀ ਵੀ ਪਾਉਣੀ ਆ ਆਪਾਂ। ਜੇ ਆਪਾਂ ਇਹਨੂੰ ਪਹਿਲਾਂ ਘੋਲ ਦਈਏ ਤੇ ਵਿੱਚ ਹੀ ਆਪਾਂ ਬੇਸਣ ਨੂੰ ਛਾਣ ਕੇ ਲੈ ਲਿਓ, ਜਿੰਨੀ ਵੀ ਤੁਸੀਂ ਕੜੀ ਬਣਾਉਣੀ ਆ। ਮੈਂ ਕਿ ਅੰਦਾਜ਼ਾ ਮੇਰਾ ਇਹੀ ਆ ਕਿ ਜਿੰਨੀ ਆਪਣੇ ਆਹ ਬੇਸਣ ਹੁੰਦਾ ਵਾ, ਉਹ ਤੋਂ ਦਸ ਗੁਣਾ ਵੱਧ ਆਪਣੀ ਲੱਸੀ ਹੋਣੀ ਚਾਹੀਦੀ ਆ, ਫਿਰ ਆਪਣੀ ਕੜੀ ਬਿਲਕੁਲ ਸਹੀ ਹੁੰਦੀ ਆ। ਪਾਣੀ ਆਪਾਂ ਨੂੰ ਬਹੁਤਾ ਪਾਉਣ ਦੀ ਵਿੱਚੋਂ ਲੋੜ ਨਹੀਂ ਪੈਂਦੀ ਹੈਗੀ। ਤੇ ਥੋੜਾ ਬਹੁਤਾ ਘੱਟ ਵੱਧ ਬੇਸਣ ਦੇ ਤੌਰ ਤੇ ਕਈ ਵਾਰ ਬੇਸਣ ਮੋਟਾ ਹੁੰਦਾ ਤੇ ਕਈ ਵਾਰ ਬੇਸਣ ਪਤਲਾ ਹੁੰਦਾ, ਇਹ ਹੋ ਸਕਦਾ ਵੀ ਕਈ ਬੇਸਣ ਪਾਣੀ ਜ਼ਿਆਦਾ ਸੋਕਦੇ ਆ ਤੇ ਕਈ ਘੱਟ ਸੋਕਦੇ ਆ। ਲਓ ਜੀ, ਮੈਂ ਇਹਦੇ ਵਿੱਚ ਬੇਸਣ ਪਾ ਕੇ ਤੇ ਘੋਲ ਨੂੰ ਪਾਸੇ ਕਰ ਦਿੰਦੀ ਆ, ਬਣਾ ਕੇ ਰੱਖ ਦਿੰਦੀ ਆ। ਪਹਿਲਾਂ ਤਾਂ ਆਪਾਂ ਨੂੰ ਇਹ ਘੋਲ ਬਣਾ ਕੇ ਰੱਖ ਲੈਣਾ ਚਾਹੀਦਾ ਤਾਂ ਕਿ ਇਹਦੇ ਵਿੱਚ ਕੋਈ ਵੀ ਗੱਠਾਂ ਵਗੈਰਾ ਨਾ ਹੋਣ। ਜਦੋਂ ਆਪਾਂ ਇਹਨੂੰ ਦਸ ਪੰਦਰਾਂ ਮਿੰਟ ਰੱਖ ਦਿੰਦੇ, ਜਦ ਤੱਕ ਆਪਾਂ ਬਾਕੀ ਸਮਾਨ ਦੀ ਤਿਆਰੀ ਕਰਦੇ ਹਾਂ, ਤੇ ਉਹਨੇ 'ਚ ਇਹਦੀਆਂ ਗੱਠਾਂ ਵਗੈਰਾ ਜੇ ਮਾੜੀ ਮੋਟੀ ਕੋਈ ਹੁੰਦੀ ਹੈ ਤੇ ਉਹ ਵੀ ਪਿਸ ਜਾਂਦੀ ਹੈ। ਤੇ ਚੰਗੀ ਤਰ੍ਹਾਂ ਆਪਾਂ ਇਹਨੂੰ ਘੋਲ ਲੈਣਾ। ਲਓ ਜੀ, ਇੱਥੇ ਮੈਂ ਬੇਸਣ ਘੋਲ ਲਿਆ। ਜੀ ਆਪਾਂ ਬੇਸਣ ਨੂੰ ਘੋਲ ਕੇ ਪਾਸੇ ਰੱਖ ਦਿੱਤਾ ਤੇ ਇੱਧਰ ਆਪਾਂ ਭਾਰੀ ਤਲੇ ਦਾ ਲੈ ਲਿਆ ਫਰਾਈ ਪੈਨ, ਕੜਾਹੀ ਲੈ ਲਓ, ਜੋ ਵੀ ਹੋਵੇ ਮਿਲ ਕੇ। ਮੈਂ ਇਹਦੇ 'ਚ ਬਣਾਉਣ ਲੱਗੀ ਆ। ਫਿਰ ਛੇ ਕੌਲੀਆਂ ਬਣਨੀਆਂ ਨੇ, ਇੱਕ ਕੜਛੀ ਮੈਂ ਬੇਸਣ ਦੇ ਲਈ ਆ। ਸਭ ਤੋਂ ਪਹਿਲਾਂ ਜੀ ਆਪਾਂ ਫਰਾਈ ਪੈਨ ਲੈ ਕੇ ਤੇ ਗੈਸ ਨੂੰ ਔਨ ਕਰ ਲਓ। ਪਹਿਲਾਂ ਆਪਾਂ ਇਹਦੇ ਵਿੱਚ ਜੀ ਪਾਉਣਾ ਤੇਲ, ਸਰੋਂ ਦਾ ਤੇਲ ਆ। ਉਹ ਜਿੰਨਾ ਕੁ ਤੁਸੀਂ ਸਬਜ਼ੀ ਦੇ ਵਿੱਚ ਆਮ ਡੇਲੀ ਵਰਤਦੇ ਆ, ਉਸ ਹਿਸਾਬ ਨਾਲ ਤੁਸੀਂ ਆਪਣਾ ਵਰਤ ਲਿਓ। ਮੈਂ ਇਹਦੇ ਵਿੱਚ ਅੱਧੀ ਕੁ ਕੜਛੀ ਤੇਲ ਦੀ ਪਾਈ ਆ। ਤੇਲ ਮੈਂ ਪਹਿਲਾਂ ਸਾਰਾ ਇਕੱਠਾ ਹੀ ਗਰਮ ਕਰ ਲੂੰਗੀ। ਮੈਂ ਥੋੜਾ ਜਿਹਾ ਮੇਥਿਆਂ ਵਾਸਤੇ ਰੱਖਣਾ ਇਹਦੇ ਵਿੱਚ, ਤੇ ਉਹ ਮੈਂ ਬਾਕੀ ਦਾ ਕੌਲੀ 'ਚ ਕੱਢ ਦੂੰਗੀ, ਜਿਹਨੂੰ ਨਾਲ ਤੁੜਕਾ ਲਾਉਣਾ ਵਾ। ਜੀ ਇੱਥੇ ਆਪਣਾ ਤੇਲ ਗਰਮ ਹੁੰਦਾ ਤੇ ਇਹਨੂੰ ਇੱਕ ਮਿੰਟ ਲਈ ਆਪਾਂ ਗਰਮ ਹੋਣ ਦਿੰਨੇ ਆ।
ਤੇ ਇੱਧਰ ਆਪਾਂ ਲੰਬੇ ਲੰਬੇ ਪਿਆਜ਼ ਲੈ ਲਿਆ ਜੀ ਜਦ ਤੱਕ। ਇੱਕ ਮੈਂ ਪਿਆਜ਼ ਲੈ ਲਿਆ, ਦੋ ਮੈਂ ਟਮਾਟਰ ਲੈ ਲਏ ਆ। ਉਹ ਤੁਸੀਂ ਦੇਖ ਲਿਓ ਕਿ ਤੁਹਾਡੀ ਲੱਸੀ ਜੇ ਜ਼ਿਆਦਾ ਖੱਟੀ ਆ ਤਾਂ ਟਮਾਟਰ ਇੱਕ ਲੈ ਲਿਓ, ਜੇ ਘੱਟ ਖੱਟੀ ਆ ਤਾਂ ਦੋ ਟਮਾਟਰ ਲੈ ਲਿਓ। ਮੇਰੇ ਟਮਾਟਰ ਛੋਟੇ ਸੀਗੇ, ਇਸ ਕਰਕੇ ਮੈਂ ਦੋ ਲੈ ਲਏ ਆ। ਇੱਥੇ ਮੈਂ ਆ ਜਿਹੜੇ ਸੁੱਕੇ ਮੇਥੇ ਆ, ਇਹਨਾਂ ਦਾ ਮੈਂ ਇਸਤੇਮਾਲ ਨਹੀਂ ਕਰੂੰਗੀ ਜਦ ਤੱਕ ਕਿ ਮੇਰੇ ਕੋਲੇ ਤਾਜ਼ੇ ਮੇਥੇ ਹੈਗੇ ਆ। ਜੇ ਤੁਹਾਡੇ ਕੋਲ ਤਾਜ਼ੇ ਮੇਥੇ ਨਹੀਂ ਹੈਗੇ ਤਾਂ ਸੁੱਕੇ ਮੇਥਿਆਂ ਦਾ ਇਸਤੇਮਾਲ ਉਦੋਂ ਕਰਨਾ ਵਾ ਜਦੋਂ ਆਪਾਂ ਪਹਿਲਾਂ ਸਟਾਰਟ ਵਿੱਚ ਜੀਰਾ ਪਾਉਂਦੇ ਆ ਨਾ, ਤੇ ਨਾਲ ਹੀ ਮੇਥੇ ਪਾ ਦੇਣੇ ਆ ਆਪਾਂ। ਲਓ ਜੀ, ਤੇਲ ਨੂੰ ਗਰਮ ਹੋਣ ਦੇਈਏ। ਤੇ ਮੱਖਣ ਮੈਂ ਤਾਜ਼ਾ, ਨਾਲੇ ਕੜ੍ਹੀ ਬਣਾਉਣੀ ਸੀ ਤੇ ਨਾਲੇ ਤਾਜ਼ਾ ਮੱਖਣ ਕੱਢਣਾ ਸੀ, ਕਿ ਕੜ੍ਹੀ ਦੇ ਉੱਤੇ ਮੱਖਣ ਪਾ ਕੇ ਬਹੁਤ ਸਵਾਦ ਲੱਗਦਾ ਵਾ। ਮੈਂ ਇੱਥੇ ਕੜ੍ਹੀ ਪਕੌੜਿਆਂ ਵਾਲੀ ਨਹੀਂ ਬਣਾਉਣੀ ਗੀ, ਮੈਂ ਇੱਥੇ ਕੜ੍ਹੀ ਮੇਥਿਆਂ ਵਾਲੀ ਬਣਾਉਣੀ ਆ, ਤਾਂ ਕਿ ਆਪਾਂ ਨੂੰ ਬਾਤ ਨਾ ਕਰੇ ਉਹ। ਬਾਤ ਦਾ ਤਾਂ ਆਮ ਸਾਰਿਆਂ ਨੂੰ ਪਤਾ ਹੀ ਹੁੰਦਾ ਵੀ ਜੇ ਬਾਤ ਰੋਗ ਆ ਆਪਾਂ ਨੂੰ ਤਾਂ ਆਪਣੇ ਜੋੜ ਦੁਖਦੇ ਹੁੰਦੇ ਆ, ਜੇ ਆਪਣੇ ਪਿੱਤ ਰੋਗ ਆ ਤਾਂ ਆਪਣੇ ਪੇਟ ਦੀਆਂ ਸਮੱਸਿਆ ਆਪਾਂ ਨੂੰ ਜ਼ਿਆਦਾ ਹੁੰਦੀਆਂ ਨੇ, ਤੇ ਜੇ ਆਪਾਂ ਨੂੰ ਕਫ ਦਾ ਹੁੰਦਾ ਤਾਂ ਆਪਾਂ ਨੂੰ ਬਲਗਮ ਵਗੈਰਾ, ਰੇਸ਼ਾ ਵਗੈਰਾ ਵੱਧ ਹੁੰਦਾ ਵਾ। ਇਸ ਕਰਕੇ ਇਹਨਾਂ ਚੀਜ਼ਾਂ ਨੂੰ ਵੀ ਆਪਾਂ ਜੋ ਕੋਈ ਵੀ ਆਪਾਂ ਸਬਜ਼ੀ ਬਣਾਉਣੇ ਆ, ਕੋਈ ਘਰ ਦੇ ਵਿੱਚ ਕੋਈ ਵੀ ਕੁਕਿੰਗ ਕਰਦੇ ਆ, ਤੇ ਉਹਨੂੰ ਪਹਿਲਾਂ ਸੋਚ ਕੇ ਮਤਲਬ ਕਿ ਚੀਜ਼ ਨੂੰ ਬਣਾਇਆ ਕਰੋ ਕਿ ਆਪਾਂ ਨੂੰ ਹਰ ਚੀਜ਼ ਨੂੰ ਬੈਲੈਂਸ ਕਰ ਸਕੀਏ, ਤਾਂ ਕਿ ਆਪਾਂ ਨੂੰ ਕਿਸੇ ਖਾ ਕੇ ਉਹਨੂੰ ਕੋਈ ਪ੍ਰੋਬਲਮ ਨਾ ਆਵੇ। ਜਿੱਦਾਂ ਕੜ੍ਹੀ ਨੂੰ ਤਾਂ ਮੈਂ ਬਹੁਤ ਜਣਿਆਂ ਨੂੰ ਦੇਖਿਆ, ਜਦੋਂ ਵੀ ਕੋਈ ਆਉਂਦਾ ਜਾਂ ਸਿਆਣੇ ਬਜ਼ੁਰਗ ਘਰ ਵਿੱਚ ਕਹਿ ਵੀ ਦਿੰਦੇ ਆ ਕਿ ਮੈਂ ਕੜ੍ਹੀ ਨਹੀਂ ਖਾਣੀ, ਮੇਰੇ ਜੋੜ ਦੁਖਣ ਲੱਗ ਜਾਂਦੇ ਆ। ਉਹਨਾਂ ਵਿੱਚ ਇੱਕ ਮੈਂ ਵੀ ਹੈਗੀ ਆ ਕਿ ਮੈਨੂੰ ਵੀ ਥੋੜ੍ਹੀ ਜਿਹੀ ਬਾਤ ਦੀ ਪ੍ਰੋਬਲਮ ਆ ਜਾਂਦੀ ਆ ਕਦੇ ਕਦੇ, ਤਾਂ ਕਿ ਪਤਾ ਲੱਗ ਜਾਂਦਾ ਆਪਦੇ ਸਰੀਰ ਦਾ ਆਪਣੇ ਆਪ ਨੂੰ ਵੀ ਮੇਰੀ ਹੁਣ ਬਾਤ ਵੱਧ ਗਈ, ਤੇ ਉਹ ਤੋਂ ਬਾਅਦ ਫਿਰ ਕੀ ਬੈਲੈਂਸ ਕਰਨਾ। ਕਈ ਵਾਰੀ ਕੋਈ ਇੱਦਾਂ ਦੀ ਚੀਜ਼ ਬਾਹਰ ਖਾਧੀ ਜਾਂਦੀ ਆ, ਘਰੇ ਤਾਂ ਵੈਸੇ ਮੈਂ ਸਾਰੀਆਂ ਚੀਜ਼ਾਂ ਬੈਲੈਂਸ ਕਰਕੇ ਬਣਾਉਣੀ ਆ। ਲਓ ਜੀ, ਆਪਣਾ ਤੇਲ ਗਰਮ ਹੋ ਗਿਆ ਤੇ ਮੈਂ ਇਹਨੂੰ ਥੋੜ੍ਹੇ ਜਿਹੇ ਤੇਲ ਨੂੰ ਕੌਲੀ 'ਚ ਕੱਢ ਲੂੰਗੀ, ਜਿਹਦੇ ਨਾਲ ਆਪਾਂ ਪਿਆਜ਼ ਵਗੈਰਾ ਨੂੰ ਤੜਕਾ ਲਾਉਣਾ। ਥੋੜ੍ਹਾ ਤੇਲ ਮੈਂ ਕੱਢ ਲੈਣਾ ਤੇ ਥੋੜ੍ਹਾ ਜਿਹਾ ਮੈਂ ਮੇਥਿਆਂ ਵਾਸਤੇ ਇੱਕ ਚਮਚਾ ਬਸ ਤੇਲ ਦਾ। ਆਪਾਂ ਮੇਥੇ ਭੁੰਨਣੇ ਆ, ਉਹਨਾਂ ਨੂੰ ਆਪਾਂ ਸਿੱਧਾ ਜਿੱਦਾਂ ਆਪਾਂ ਧਨੀਏ ਨੂੰ ਪਾ ਦਿੰਦੇ ਆ ਨਾ, ਇੱਦਾਂ ਨਹੀਂ ਪਾਉਣਾ ਗਾ, ਤਾਂ ਕਿ ਉਹਦਾ ਕਸੈਲਾਪਣ ਆਪਾਂ ਦੂਰ ਕਰ ਲਈਏ। ਲਓ ਜੀ, ਇੱਕ ਚਮਚਾ ਆਪਣਾ ਤੇਲ ਦਾ ਇਹਦੇ ਵਿੱਚ ਹੈਗਾ ਤੇ ਇੱਥੇ ਆਪਾਂ ਪਹਿਲਾਂ ਲਸਣ ਪਾ ਦੇਣੀ ਆ। ਲਸਣ ਨੂੰ ਆਪਾਂ ਇੱਕ ਮਿੰਟ ਲਈ ਭੁੰਨਣਾ ਇਹਦੇ ਵਿੱਚ। ਜੇ ਤੁਸੀਂ ਇੱਦਾਂ ਨਾ ਲਸਣ ਤੇ ਮੇਥੇ ਭੁੰਨ ਕੇ ਪਾਓਗੇ ਤੇ ਕੜ੍ਹੀ ਦਾ ਬਹੁਤ ਹੀ ਵਧੀਆ ਫਲੇਵਰ ਆਉਂਦਾ ਵਾ। ਤੁਸੀਂ ਇੱਕ ਵਾਰੀ ਇੱਦਾਂ ਇਸ ਤਰੀਕੇ ਨਾਲ ਕੜ੍ਹੀ ਬਣਾ ਕੇ ਦੇਖਿਓ ਤੇ ਤੁਹਾਨੂੰ ਕੜ੍ਹੀ ਤੁਸੀਂ ਮੁੜ ਕੇ ਪਕੌੜੇ ਪਾਉਣੇ ਭੁੱਲ ਜਾਓਗੇ ਕੜ੍ਹੀ ਦੇ ਵਿੱਚ, ਕਿਉਂਕਿ ਪਕੌੜਿਆਂ ਦੇ ਨਾਲ ਇੱਕ ਆਪਾਂ ਪਹਿਲਾਂ ਪਕੌੜੇ ਤਲ ਲੈਂਦੇ ਹਾਂ ਕਿ ਤੇਲ ਦੇ ਵਿੱਚ, ਉੱਤੋਂ ਆਪਾਂ ਦਹੀਂ ਪਾ ਦਹੀਂ ਦੀ ਗਾੜ੍ਹੀ ਲੱਸੀ ਬਣਾ ਲੈਂਦੇ ਹਾਂ ਤੇ ਉਹ ਥੋੜ੍ਹੇ ਜਿਹੇ ਹੈਵੀ ਹੋ ਜਾਂਦੇ ਆ, ਹੈਵੀ ਵੀ ਹੋ ਜਾਂਦੇ ਆ ਤੇ ਬਾਤ ਨੂੰ ਵੀ ਆਪਣੇ ਵਧਾ ਦਿੰਦੇ ਆ। ਲਓ ਜੀ, ਆਪਣੀ ਲਸਣ ਥੋੜ੍ਹਾ ਜਿਹਾ ਹੋ ਗਿਆ, ਉਹਦਾ ਰੰਗ ਚੇਂਜ ਹੋ ਗਿਆ ਲਸਣ ਦਾ, ਤੇ ਇੱਥੇ ਆਪਾਂ ਮੇਥੇ ਪਾ ਦੇਣੇ ਆ ਇਹਦੇ ਵਿੱਚ। ਮੇਥਿਆਂ ਨੂੰ ਭੁੰਨਾਂਗੇ। ਇਹ ਪ੍ਰੋਸੈਸ ਆਪਾਂ ਪਹਿਲਾਂ ਕਰਕੇ ਰੱਖ ਲੈਣਾ ਕੜ੍ਹੀ ਬਣਾਉਣ ਤੋਂ ਪਹਿਲਾਂ। ਪਹਿਲਾਂ ਆਪਾਂ ਲੱਸੀ ਬਣਾ ਲਈ ਜੀ, ਮੁੜ ਕੇ ਆਪਾਂ ਬੇਸਣ ਦਾ ਘੋਲ ਤਿਆਰ ਕਰਕੇ ਰੱਖ ਦਿੱਤਾ ਤੇ ਹੁਣ ਆਪਾਂ ਮੇਥੇ ਤਿਆਰ ਕਰਕੇ ਰੱਖਦੇ ਹਾਂ। ਭੁੱਜੇ ਹੋਏ ਮੇਥੇ ਤੇ ਜਿਹੜੀ ਲਸਣ ਆ, ਇਹ ਆਪਾਂ ਜਦੋਂ ਆਪਣੀ ਕੜ੍ਹੀ ਉਬਾਲਾ ਦੇਣ ਲੱਗ ਜਾਂਦੀ ਆ, ਰਿੱਝਣ ਲੱਗ ਜਾਂਦੀ ਆ, ਆਪਾਂ ਉਸ ਟਾਈਮ ਪਾਉਣੇ ਆ ਇਹਦੇ ਵਿੱਚ। ਤੇ ਇਹਨਾਂ ਨੂੰ ਸਾਈਡ ਤੇ ਕਰ ਲੈਣਾ। ਤੁਸੀਂ ਇਸ ਤਰ੍ਹਾਂ ਲਸਣ ਤੇ ਮੇਥੇ ਭੁੰਨ ਕੇ ਪਾਓਗੇ ਨਾ ਤੇ ਬਹੁਤ ਹੀ ਵਧੀਆ ਕੜ੍ਹੀ ਦੇ ਵਿੱਚੋਂ ਮਹਿਕ ਆਉਂਦੀ ਹੈ।
ਤੁਸੀਂ ਚਾਹੇ ਮੇਥੀ ਲੈ ਲਓ ਪੀਲੇ ਫੁੱਲਾਂ ਵਾਲੀ ਤੇ ਚਾਹੇ ਚਿੱਟੇ ਫੁੱਲਾਂ ਵਾਲੇ ਮੇਥੇ ਲੈ ਲਿਓ, ਇਹ ਦੋਨਾਂ ਦੇ ਵਿੱਚੋਂ ਕੋਈ ਵੀ ਚੀਜ਼ ਤੁਸੀਂ ਪਾ ਸਕਦੇ ਆ। ਤੁਸੀਂ ਮੇਥੀ ਵਾਲੀ ਕੜੀ ਵੀ ਕਹਿ ਸਕਦੇ ਆ ਤੇ ਇਹਨੂੰ ਬਾਤ ਤੋਂ ਬਚਣ ਲਈ ਕੜੀ, ਇਸ ਕੜੀ ਇਹਨੂੰ ਕਦੇ ਉਹ ਕੜੀ ਵੀ ਕਹਿ ਸਕਦੇ ਆ। ਬਾਤ ਮੁਕਤ ਕੜੀ ਆ ਇਹ। ਤੇ ਜੀ ਇੱਥੇ ਆਪਾਂ ਗੈਸ ਨੂੰ ਬੰਦ ਕਰ ਦਿੰਦੇ ਆ ਤੇ ਆਪਣੇ ਮੇਥੇ ਵੀ ਭੁੱਜ ਗਏ ਆ। ਬਸ ਆਪਾਂ ਇੱਕ ਚਮਚਾ ਘਿਓ ਦਾ ਪਾ ਦਿੰਦੇ ਆਪਾਂ ਕੱਢ ਕੇ ਰੱਖਿਆ, ਹੁਣ ਆਪਾਂ ਬਾਅਦ ਵਿੱਚ ਉਹ ਤੇਲ ਪਾ ਲਾਂਗੇ ਇਹਦੇ ਵਿੱਚ। ਮੇਥੇ ਤੇ ਲਸਣ ਆਪਾਂ ਇੱਧਰ ਰੱਖ ਲੈਣਾ। ਫਰਾਈ ਪੈਨ ਨੂੰ ਸਾਫ਼ ਕਰ ਲਈਏ, ਨਹੀਂ ਰੱਖ ਦਿੰਦੇ ਹਾਂ। ਲਓ ਜੀ, ਆਪਾਂ ਕੜਾਹੀ ਸਾਫ਼ ਕਰਕੇ ਰੱਖ ਲਈ ਤੇ ਗੈਸ ਨੂੰ ਕਰਦੇ ਹਾਂ ਔਨ। ਥੋੜ੍ਹਾ ਜਿਹਾ ਫਰਾਈ ਪੈਨ ਸੁਕਾ ਲਈਏ ਤੇ ਤੇਲ ਤਾਂ ਆਪਣਾ ਪਹਿਲਾਂ ਗਰਮ ਕੀਤਾ ਹੋਇਆ ਵਾ ਤੇ ਹੁਣ ਆਪਾਂ ਤੇਲ ਨੂੰ ਇਹਦੇ ਵਿੱਚ ਪਾ ਲੈਂਦੇ ਹਾਂ। ਲਓ ਜੀ, ਜਿਵੇਂ ਆਪਣਾ ਤੇਲ ਤਾਂ ਗਰਮ ਹੀ ਆ ਪਹਿਲਾਂ, ਕਿਉਂਕਿ ਪੁਰਾਣੀਆਂ ਬੀਬੀਆਂ ਨੂੰ ਜਿੰਨਾ ਚਿਰ ਹੱਥ ਨਾਲ ਕੰਮ ਨਾ ਨਾ ਕਰਨ, ਹੱਥ ਨਾਲ ਨਾ ਲਾਉਣ, ਤੇ ਓਨਾ ਚਿਰ ਚਮਚੇ ਨਾਲ ਸਾਡੇ ਕੋਲ ਕੰਮ ਨਹੀਂ ਹੁੰਦਾਗਾ ਵੀ ਚਮਚੇ ਨਾਲ ਲਾਉਣਾ ਜਾਂ ਕਿਸੇ ਚੀਜ਼ ਨਾਲ। ਸਾਨੂੰ ਆਏ ਸ਼ੁਰੂ ਤੋਂ ਆਦਤ ਬਣੀ ਹੋਈ ਆ ਹੱਥ ਨਾਲ ਹੀ ਜ਼ਿਆਦਾ ਕੰਮ ਕਰਨ ਦੀ। ਮੈਂ ਇੱਕ ਚਮਚਾ ਜੀਰੇ ਦਾ ਪਾਉਣ ਲੱਗੀ ਆ ਤੇ ਇਸ ਥਾਂ ਤੇ ਤੁਸੀਂ ਜੇ ਸੁੱਕੇ ਮੇਥੇ ਪਾਉਣੇ ਆ ਤਾਂ ਇਸ ਟਾਈਮ ਪਾ ਸਕਦੇ ਆ, ਜਦੋਂ ਆਪਾਂ ਜੀਰਾ ਪਾਇਆ ਤੇ ਨਾਲ ਹੀ ਸੁੱਕੇ ਮੇਥੇ ਪਾ ਦਿਓ। ਤੇ ਕਈ ਇਹਦੇ ਨਾਲ ਹਿੰਗ ਵੀ ਪਾ ਦਿੰਦੇ ਆ, ਪਰ ਹਿੰਗ ਜਦੋਂ ਆਪਾਂ ਇਹਦੇ ਘਿਓ ਲਓ ਜੀ, ਆਪਣਾ ਜੀਰਾ ਜਿਵੇਂ ਹੀ ਭੁੱਜ ਜਾਂਦਾ, ਤੀਹ ਕੁ ਸਕਿੰਟ ਲੈਂਦਾ ਜੀਰਾ ਭੁੰਨਣ, ਕਿਉਂਕਿ ਆਪਣਾ ਤੇਲ ਪਹਿਲਾਂ ਗਰਮ ਸੀ। ਤੇ ਇਸ ਥਾਂ ਤੇ ਜੀ ਆਪਾਂ ਇਹਦੇ ਵਿੱਚ ਪਿਆਜ਼ ਪਾ ਦੇਣੇ ਆ। ਮੈਂ ਕੋਈ ਵੀ ਸਬਜ਼ੀ ਬਣਾਉਣੀ ਆ ਜਾਂ ਕੁਛ ਵੀ ਕਰਦੀ ਆ ਤੇ ਉਹਦੀ ਕੁਕਿੰਗ ਬਹੁਤ ਘੱਟ ਕਰਦੀ ਆ, ਤੇ ਇਸ ਕਰਕੇ ਮੈਂ ਹੁਣ ਜਿਹੜੇ ਪਿਆਜ਼ ਆ ਉਹਨਾਂ ਨੂੰ ਸਿਰਫ ਦੋ ਮਿੰਟ ਲਈ ਭੁੰਨੂਗੀ। ਲੰਬੇ ਲੰਬੇ ਪਿਆਜ਼ ਕੱਟੇ ਹੋਏ ਆ ਸਾਰਿਆਂ ਦੇ, ਲੰਬੇ ਲੰਬੇ ਮੈਂ ਇੱਕ ਵੱਡਾ ਪਿਆਜ਼ ਕੱਟ ਲਿਆ। ਤੇ ਕਈ ਇਹਦੇ ਵਿੱਚ ਆਲੂ ਵੀ ਪਾ ਦਿੰਦੇ ਆ, ਕਿਉਂਕਿ ਪਿਆਜ਼ ਤੇ ਆਲੂ ਪਾ ਕੇ ਕੜੀ ਬਣਾ ਲੈਂਦੇ ਆ, ਪਰ ਤੁਸੀਂ ਆਲੂ ਵੀ ਇਹਦੇ ਵਿੱਚ ਨਾ ਪਾਇਓ। ਜਦੋਂ ਆਲੂ ਨਾਲ ਦਹੀਂ ਹੋ ਜਾਂਦਾ, ਲੱਸੀ ਆਪਣੀ ਹੋ ਜਾਂਦੀ ਆ, ਤੇ ਉਦੋਂ ਆਲੂ ਇਹਦੇ ਵਿੱਚ ਬੈ ਕਰਦਾ ਵਾ। ਜੇ ਆਪਾਂ ਟਮਾਟਰ ਦਾ ਤੜਕਾ ਲਾ ਕੇ ਬਣਾਉਣੇ ਆਲੂ ਨੂੰ, ਉਦੋਂ ਬੈ ਨਹੀਂ ਕਰਦਾ ਆਲੂ। ਆਲੂ ਨੂੰ ਜਦੋਂ ਆਪਾਂ ਦਹੀਂ ਜਾਂ ਲੱਸੀ ਪਾ ਕੇ ਬਣਾਉਣੇ ਆ, ਉਸ ਟਾਈਮ ਉਹ ਆਪਾਂ ਨੂੰ ਬੈ ਕਰਦਾ ਵਾ। ਜੀ ਦੇਖੋ ਜੀ, ਬੇਸਣ ਆ, ਆਪਾਂ ਕੜੀ ਬੇਸਣ ਦੀ ਬਣਾਉਣੇ ਆ। ਬੇਸਣ ਨੂੰ ਤੁਸੀਂ ਘਿਓ ਵਿੱਚ ਭੁੰਨ ਕੇ ਲੈਂਦੇ ਆ ਤਾਂ ਆਪਾਂ ਨੂੰ ਉਹ ਬਹੁਤ ਚੀਜ਼ਾਂ ਨੂੰ ਜਿਹੜੀ ਬਾਤ ਆ ਉਹਨੂੰ ਘਟਾਉਂਦਾ ਵਾ। ਵੀ ਜੇ ਤੁਹਾਨੂੰ ਬਾਤ ਵਧੀ ਹੋਈ ਆ ਤਾਂ ਤੁਸੀਂ ਬੇਸਣ ਭੁੰਨ ਕੇ ਘਿਓ ਵਿੱਚ ਲੈ ਲਓ ਤੇ ਉਸ ਵਿੱਚ ਕੁਛ ਗਰਮ ਚੀਜ਼ਾਂ ਪਾ ਲਓ। ਤੇ ਜੇ ਤੁਸੀਂ ਉਹਨੂੰ ਲੱਸੀ ਜਾਂ ਦਹੀਂ ਵਿੱਚ ਪਾਉਂਦੇ ਆ ਤਾਂ ਉਹ ਬਾਤ ਨੂੰ ਵਧਾਉਂਦਾ ਵਾ। ਹੈ ਵੇਸਣ ਹੀ ਆ। ਤੇ ਇਹਨੂੰ ਵਰਤਣ ਦਾ ਤਰੀਕਾ ਇਹ ਹੈਗਾ ਤਾਂ ਕਿ ਜਿਵੇਂ ਆਪਾਂ ਨੂੰ ਕਹਿ ਦਿੰਦੇ ਆ ਕਿ ਤੁਸੀਂ ਜਿਵੇਂ ਆਪਣੀ ਸੌਗੀ ਵਗੈਰਾ ਹੁੰਦੀ, ਆਪਾਂ ਸੌਗੀ ਉੱਦਾਂ ਖਾਂਦੇ ਆ ਤਾਂ ਉਹ ਗਰਮ ਆ, ਜੇ ਆਪਾਂ ਉਹਨੂੰ ਪਾਣੀ ਵਿੱਚ ਭਿਉਂ ਕੇ ਰੱਖ ਦਿੰਦੇ ਆ ਤਾਂ ਉਹਦੀ ਤਸੀਰ ਠੰਡੀ ਹੋ ਜਾਂਦੀ ਆ। ਇਸੇ ਤਰੀਕੇ ਨਾਲ ਹੀ ਜਿਹੜਾ ਬੇਸਣ ਆ, ਜਦੋਂ ਆਪਾਂ ਉਹਨੂੰ ਲੱਸੀ ਵਿੱਚ ਪਾਉਂਦੇ ਆ ਤਾਂ ਉਹ ਬੈ ਕਰਨ ਲੱਗ ਜਾਂਦਾ, ਤੇ ਜਦੋਂ ਆਪਾਂ ਉਹਨੂੰ ਘਿਓ ਵਿੱਚ ਪਾਉਂਦੇ ਆ ਤਾਂ ਉਹ ਬੈ ਨੂੰ ਮਾਰਦਾ ਵਾ। ਲਓ ਜੀ, ਇੱਥੇ ਆਪਣੇ ਹੁਣ ਪਿਆਜ਼ ਹੋ ਗਏ ਆ। ਮੈਂ ਦੋ ਮਿੰਟ ਵਾਸਤੇ ਉਹਨਾਂ ਦਾ ਥੋੜ੍ਹਾ ਜਿਹਾ ਕਲਰ ਕੱਚਾਪਣ ਦੂਰ ਕਰਦੀ ਹੁੰਦੀ ਆ, ਜ਼ਿਆਦਾ ਉਹਨੂੰ ਕੁੱਕ ਨਹੀਂ ਕਰਦੀ ਗੀ। ਤੇ ਇਸ ਥਾਂ ਤੇ ਆਪਾਂ ਇਹਦੇ ਵਿੱਚ ਮੈਂ ਹਲਦੀ ਥੋੜ੍ਹੀ ਜਿਹੀ ਉੱਧਰ ਪਾਈ ਆ ਤੇ ਥੋੜ੍ਹਾ ਜਿਹਾ ਆਪਾਂ ਇਹਦੇ ਵਿੱਚ ਹਲਦੀ ਪਾ ਲਾਂਗੇ ਤਾਂ ਕਿ ਘਿਓ ਦੇ ਵਿੱਚ ਹਲਦੀ ਨਾ ਜਿਹੜਾ ਵਧੀਆ ਰੰਗ ਦਿੰਦੀ ਆ। ਉਧਰ ਮੈਂ ਤਾਂ ਥੋੜ੍ਹੀ ਪਾਈ ਸੀ, ਇੱਧਰ ਮੈਂ ਘਿਓ ਦੇ ਵਿੱਚ ਹਲਦੀ ਨੂੰ ਥੋੜ੍ਹਾ ਜਿਹਾ ਰੰਗ ਦੇਣਾ ਵਾ ਹਲੀ। ਤੇ ਥੋੜ੍ਹੀ ਜਿਹੀ ਮੈਂ ਕਾਲੀ ਮਿਰਚ ਪਾਉਂਗੀ ਇਹਦੇ 'ਚ, ਚਮਚੇ ਦਾ ਚੌਥਾ ਹਿੱਸਾ। ਜੇ ਤੁਸੀਂ ਹਰੀ ਮਿਰਚ ਵਰਤਦੇ ਤਾਂ ਹਰੀ, ਮੈਂ ਅੱਧੀ ਕਾਲੀ ਤੇ ਅੱਧੀ ਲਾਲ ਪਾਉਂਗੀ ਇਹਦੇ ਵਿੱਚ।
ਚਮਚੇ ਚੌਥਾ ਹਿੱਸੇ ਮੈਂ ਲਾਲ ਮਿਰਚ ਪਾਤੀ ਆ ਤੇ ਨਮਕ ਮੈਂ ਬਾਅਦ ਵਿੱਚ ਪਾਉਂਗੀ ਜਦੋਂ ਪਿਆਜ਼ ਪਾ ਟਮਾਟਰ ਪਾਵਾਂਗੇ ਆਪਾਂ ਇਹਦੇ ਵਿੱਚ। ਆਪਾਂ ਜਿਹੜੀ ਕਾਲੀ ਮਿਰਚ ਤੇ ਲਾਲ ਮਿਰਚ ਤੇ ਹਲਦੀ ਨੂੰ ਘਿਓ ਦੇ ਵਿੱਚ ਪਕਾ ਲਈਏ। ਜਦੋਂ ਘਿਓ ਦੇ ਵਿੱਚ ਹਲਦੀ ਪੱਕਦੀ ਆ ਤੇ ਬਹੁਤ ਸੋਹਣਾ ਕਲਰ ਦਿੰਦੀ ਆ। ਜਦੋਂ ਆਪਣੇ ਟਮਾਟਰ ਪੈ ਜਾਂਦੇ ਤੇ ਟਮਾਟਰ ਪਾਣੀ ਛੱਡ ਜਾਂਦੇ ਆ ਤੇ ਉਹਦਾ ਓਨਾ ਕਲਰ ਸਹੀ ਨਹੀਂ ਆਉਂਦਾ ਹਲਦੀ ਦਾ, ਤੇ ਆਪਣੀ ਕੜ੍ਹੀ ਦਾ ਕਲਰ ਵੀ ਫਿਰ ਓਨਾ ਸਹੀ ਨਹੀਂ ਆਉਂਦਾ। ਲਓ ਜੀ, ਆਪਾਂ ਤੀਹ ਕੁ ਸਕਿੰਟਾਂ ਵਾਸਤੇ ਕਾਲੀ ਮਿਰਚ, ਲਾਲ ਮਿਰਚ ਤੇ ਹਲਦੀ ਪਕਾ ਲਈ ਆ ਜੀ। ਇਸ ਥਾਂ ਤੇ ਆਪਾਂ ਇਹਦੇ ਵਿੱਚ ਟਮਾਟਰ ਪਾ ਦਿਆਂਗੇ। ਮੈਂ ਮੋਟਾ ਮੋਟਾ ਚੌਪ ਕਰਕੇ ਪਾ ਲਿਆ, ਬਰੀਕ ਨਹੀਂ ਕੀਤਾ। ਲੰਬੇ ਲੰਬੇ ਮੈਂ ਪਿਆਜ਼ ਪਾਏ ਆ ਤੇ ਮੋਟੇ ਮੋਟੇ ਮੈਂ ਟਮਾਟਰ ਪਾਏ ਆ। ਇਸ ਥਾਂ ਤੇ ਆਪਾਂ ਇਹਦੇ ਵਿੱਚ ਨਮਕ ਪਾ ਦੇਣਾ। ਕੁਝ ਨਮਕ ਆਪਾਂ ਬੇਸਣ ਵਿੱਚ ਪਾਇਆ ਹੋਇਆ ਵਾ, ਬੇਸਣ ਦੇ ਘੋਲ ਦੇ ਵਿੱਚ, ਤੇ ਕੁਝ ਨਮਕ ਆਪਾਂ ਇੱਥੇ ਪਾ ਦੇਣਾ। ਜੇ ਤੁਹਾਡੀ ਕੜ੍ਹੀ ਹੋਊਗੀ, ਉਹਦੇ ਲੋੜ ਅਨੁਸਾਰ ਤੁਸੀਂ ਨਮਕ ਪਾ ਲਿਓ। ਇੱਥੇ ਆਪਾਂ ਦੋ ਮਿੰਟਾਂ ਲਈ ਟਮਾਟਰਾਂ ਨੂੰ ਭੁੰਨਦੇ ਆ। ਲਈ ਆਪਾਂ ਇਹਨੂੰ ਢੱਕ ਕੇ ਰੱਖ ਦਿੰਦੇ ਆ ਤਾਂ ਕਿ ਆਪਣੇ ਜਿਹੜੇ ਟਮਾਟਰ ਆ ਉਹ ਸੌਫਟ ਹੋ ਜਾਣ ਛੇਤੀ। ਆਪਾਂ ਵੇਟ ਕਰਦੇ ਆ ਤੇ ਦਿਖਾਉਂਦੇ ਆ ਜੀ। ਮੈਂ ਗੈਸ ਨੂੰ ਬੰਦ ਕਰ ਦਿੰਦੀ ਆ ਤਾਂ ਕਿ ਚੁੱਲ੍ਹਾ ਗਰਮ ਹੀ ਆ ਤੇ ਇਹਨੂੰ ਸੌਫਟ ਹੋਣ ਤੱਕ ਵੇਟ ਕਰਦੇ ਆ। ਲਓ ਜੀ, ਅਸੀਂ ਇਹਨੂੰ ਢੱਕ ਕੇ ਰੱਖ ਦਿੱਤਾ ਸੀ ਟਮਾਟਰ ਪਾ ਕੇ, ਨਮਕ ਪਾ ਕੇ, ਤੇ ਆਪਣੇ ਟਮਾਟਰ ਸੌਫਟ ਹੋ ਗਏ ਆ। ਆਪਾਂ ਇਹਨਾਂ ਨੂੰ ਇੱਕ ਵਾਰੀ ਥੋੜ੍ਹੇ ਜਿਹੇ ਮੈਸ਼ ਜਿਹੇ ਕਰ ਦਈਏ। ਲਓ ਜੀ, ਮੈਂ ਟਮਾਟਰ ਮੈਸ਼ ਕਰ ਦਿੱਤੇ ਤੇ ਆਪਾਂ ਗੈਸ ਨੂੰ ਦੁਬਾਰਾ ਔਨ ਕਰ ਲੈਂਦੇ ਹਾਂ ਇੱਥੇ। ਤੇ ਆਪਣਾ ਜਿਹੜਾ ਇਹ ਬੇਸਣ ਦਾ ਘੋਲ ਬਣਿਆ ਹੋਇਆ ਵਾ, ਇਹਦੇ ਵਿੱਚ ਮੈਂ ਨਮਕ, ਹਿੰਗ ਤੇ ਥੋੜ੍ਹੀ ਜਿਹੀ ਹਲਦੀ ਤੇ ਬੇਸਣ ਪਾ ਕੇ ਲੱਸੀ ਦੇ ਵਿੱਚ ਰੱਖਿਆ ਸੀ। ਇਹਨੂੰ ਇੱਕ ਵਾਰੀ ਹਿਲਾ ਲਓ। ਜਦੋਂ ਆਪਾਂ ਇਹਨੂੰ ਪਹਿਲਾਂ ਬਣਾ ਕੇ ਰੱਖ ਦਿੰਦੇ ਆ ਨਾ, ਤੇ ਫਿਰ ਇਹ ਬਹੁਤ ਵਧੀਆ ਬਣ ਜਾਂਦਾ ਵਾ। ਲਓ ਜੀ, ਇਸ ਥਾਂ ਤੇ ਆਪਾਂ ਇਹਦੇ ਵਿੱਚ ਬੇਸਣ ਪਾ ਦਿੰਦੇ ਹਾਂ। ਲਓ ਜੀ, ਹੁਣ ਆਪਾਂ ਪਾ ਉਬਾਲਾ ਆਉਣ ਦੀ ਵੇਟ ਕਰਦੇ ਆ ਇਹਦੀ। ਇੱਕ ਮਿੰਟ ਲਈ ਆਪਾਂ ਇਹਨੂੰ ਢੱਕ ਕੇ ਰੱਖ ਦਿੰਦੇ ਆ ਤਾਂ ਕਿ ਉਬਾਲਾ ਛੇਤੀ ਆਵੇ। ਵਿੱਚ ਦੀ ਕੜਛੀ ਮਾਰਦੇ ਰਹੋ, ਕਈ ਵਾਰ ਥੱਲੇ ਲੱਗ ਜਾਂਦਾ ਬੇਸਣ। ਲਓ ਜੀ, ਹੁਣ ਆਪਣੀ ਕੜ੍ਹੀ ਨੂੰ ਉਬਾਲਾ ਆਉਣ ਲੱਗ ਗਿਆ। ਕੜ੍ਹੀ ਨੂੰ ਜਦੋਂ ਉਬਾਲਾ ਆਉਣ ਲੱਗ ਜਾਂਦਾ ਤੇ ਆਪਾਂ ਨੂੰ ਪਤਾ ਲੱਗ ਜਾਂਦਾ ਵੀ ਜੇ ਗਾੜ੍ਹੀ ਹੁੰਦੀ ਆ, ਤਾਂ ਤੁਸੀਂ ਕੋਲੇ ਨਾ ਗਰਮ ਪਾਣੀ ਰੱਖ ਲਿਓ ਫਰਾਈ ਪੈਨ ਦੇ ਵਿੱਚ। ਫਰਾਈ ਪੈਨ ਨੂੰ ਕੋਲੇ ਰੱਖ ਲਓ, ਪਾਣੀ ਪਾ ਕੇ ਉਹਦੇ ਵਿੱਚ ਗਰਮ ਪਾਣੀ ਪਾ ਲਓ। ਜੇ ਆਪਾਂ ਨੂੰ ਕੜ੍ਹੀ ਗਾੜ੍ਹੀ ਲੱਗਦੀ ਆ, ਕਿਉਂਕਿ ਇਹਨੂੰ ਪੰਦਰਾਂ ਵੀਹ ਮਿੰਟ ਆਪਾਂ ਰਿੰਨ੍ਹਣਾ ਹੁੰਦਾ ਵਾ, ਪੰਦਰਾਂ ਵੀਹ ਮਿੰਟ ਰਿੰਨ੍ਹਣ ਦੇ ਨਾਲ ਫਿਰ ਕਿਤੇ ਜ਼ਿਆਦਾ ਗਾੜ੍ਹੀ ਨਾ ਹੋ ਜਾਵੇ। ਇੱਕ ਕੜਛੀ ਇਹਦੇ 'ਚ ਮਾਰਦੇ ਰਹੋ। ਜਦੋਂ ਪਹਿਲੇ ਉਬਾਲੇ ਆਉਂਦੇ ਆ ਨਾ, ਉਦੋਂ ਕੜਛੀ ਇਹਦੇ 'ਚ ਮਾਰਦੇ ਰਹੋ ਸ਼ੁਰੂ ਸ਼ੁਰੂ ਦੇ ਵਿੱਚ ਪਹਿਲੇ ਪੰਜ ਮਿੰਟ। ਕੋਈ ਜਿਹੜੇ ਤਾਂ ਪੁਰਾਣੇ ਬਣਾਉਂਦੇ ਆ, ਉਹਨਾਂ ਨੂੰ ਤਾਂ ਪਤਾ ਵਾ, ਜਿਹੜੇ ਨਵੇਂ ਬੱਚੇ ਸਿੱਖ ਰਹੇ ਆ ਤੇ ਉਹਨਾਂ ਨੂੰ ਦੱਸਣਾ ਜ਼ਰੂਰੀ ਆ ਕਿ ਪਹਿਲੇ ਪੰਜ ਮਿੰਟ ਕੜਛੀ ਜ਼ਰੂਰ ਮਾਰਨੀ ਆ। ਮੈਨੂੰ ਥੋੜ੍ਹਾ ਜਿਹਾ ਘੋਲ ਸਾਡਾ ਕੜ੍ਹੀ ਆ ਜਿਹੜੀ ਗਾੜ੍ਹੀ ਲੱਗਦੀ ਆ, ਤੇ ਮੈਂ ਇਹਦੇ ਵਿੱਚ ਗਰਮ ਪਾਣੀ ਪਾਉਂਦੀ ਆ। ਜੇ ਆਪਾਂ ਇਹਦੇ 'ਚ ਪਾਣੀ ਪਾ ਦਿੰਦੇ ਆ ਗਰਮ ਕੀਤਾ ਹੋਇਆ। ਜੇ ਤੁਹਾਨੂੰ ਥੋੜ੍ਹਾ ਜਿਹਾ ਘੋਲ ਗਾੜ੍ਹਾ ਲੱਗੇ ਤੇ ਪਾਣੀ ਗਰਮ ਕੀਤਾ ਹੋਇਆ ਪਾਇਓ। ਆਪਾਂ ਪਾਣੀ ਹੋਰ ਵੀ ਰੱਖਿਆ ਹੋਇਆ ਵਾ ਵੀ ਜੇ ਆਪਾਂ ਨੂੰ ਲੋੜ ਪਈ ਤਾਂ ਆਪਾਂ ਹੋਰ ਪਾਣੀ ਵੀ ਪਾ ਸਕਦੇ ਹਾਂ। ਲਓ ਜੀ, ਆਪਣੀ ਕੜ੍ਹੀ ਰਿੱਝਣ ਲੱਗ ਗਈ ਆ ਤੇ ਇਸ ਥਾਂ ਤੇ ਆਪਾਂ ਇਹਦੇ ਵਿੱਚ ਜਿਹੜਾ ਲਸਣ ਤੇ ਮੇਥੇ ਆ ਉਹ ਪਾ ਦੇਣੇ ਆ ਤਾਂ ਕਿ ਦਸ ਪੰਦਰਾਂ ਮਿੰਟ ਇਹ ਵੀ ਵਿੱਚ ਇਹਦੇ ਰਿੱਝ ਜਾਣ ਚੰਗੀ ਤਰ੍ਹਾਂ।
ਜੀ ਇੱਦਾਂ ਬਣਾਉਣ ਦੇ ਨਾਲ ਕੜ੍ਹੀ ਆਪਣੀ ਹੈਵੀ ਵੀ ਨਹੀਂ ਹੁੰਦੀ ਗੀ ਤੇ ਆਪਾਂ ਨੂੰ ਸੋਜ ਵਗੈਰਾ ਵੀ ਨਹੀਂ ਆਉਂਦੀ, ਦਰਦਾਂ ਵਗੈਰਾ ਵੀ ਨਹੀਂ ਹੋਣ ਦਿੰਦੀ। ਤੁਸੀਂ ਇਸ ਤਰੀਕੇ ਦੇ ਨਾਲ ਕੜ੍ਹੀ ਬਣਾਇਓ। ਹੁਣ ਆਪਾਂ ਇਹਨੂੰ ਘੱਟੋ ਘੱਟ ਵੀਹ ਮਿੰਟ ਪਕਾਵਾਂਗੇ, ਘੱਟੋ ਘੱਟ ਵੀਹ ਮਿੰਟ ਤੇ ਵੱਧ ਤੋਂ ਵੱਧ ਅੱਧਾ ਘੰਟਾ ਬੇਸਣ ਨੂੰ ਜ਼ਰੂਰ ਪਕਾਉਣਾ ਚਾਹੀਦਾ, ਤਾਂ ਕਿ ਬੇਸਣ ਦਾ ਕੋਈ ਕੱਚਾਪਣ ਨਾ ਰਹਿ ਜਾਵੇ। ਹਜੇ ਮੈਂ ਇਹਨੂੰ ਢੱਕਦੀ ਨਹੀਂ ਗੀ, ਤਾਂ ਕਿ ਕਈ ਵਾਰੀ ਜ਼ਿਆਦਾ ਹੁੰਦੀ ਹੈ ਤੇ ਆਪਣੀ ਉੱਬਲ ਜਾਂਦੀ ਹੈ ਤੇ ਫਿਰ ਬਾਹਰ ਨਿਕਲ ਜੂਗੀ। ਕੁਝ ਟਾਈਮ ਲਈ ਮੈਂ ਇਹਨੂੰ ਹਜੇ ਓਪਨ ਵਿੱਚ ਹੀ ਪਕਾਉਂਗੀ। ਫਿਰ ਤੁਹਾਨੂੰ ਦਿਖਾਉਂਦੇ ਆ ਜੀ ਆਪਣੀ ਕੜ੍ਹੀ ਕਿੱਦਾਂ ਦੀ ਬਣੀ ਆ। ਤੇ ਨਾਲ ਹੀ ਆਪਣਾ ਪਿਆ ਮੱਖਣ, ਤੇ ਫਿਰ ਆਪਾਂ ਮੱਖਣ ਪਾ ਕੇ ਤੇ ਪਰੌਂਠੀ ਦੇ ਨਾਲ ਖਾਵਾਂਗੇ। ਤੇ ਜੇ ਚੌਲ ਖਾਣੇ ਆ ਤਾਂ ਕੋਈ ਚੌਲਾਂ ਨਾਲ ਵੀ ਖਾ ਸਕਦਾ, ਵੈਸੇ ਤਾਂ ਕੜ੍ਹੀ ਚਾਵਲ ਖਾਂਦੇ ਆ, ਪਰ ਮੈਨੂੰ ਇਹ ਪਰੌਂਠੀ ਨਾਲ ਬਹੁਤ ਸਵਾਦ ਲੱਗਦੀ ਆ ਮੱਖਣ ਪਾ ਕੇ। ਲਓ ਜੀ, ਇੱਕ ਵਾਰ ਤੁਹਾਨੂੰ ਦਿਖਾ ਵੀ ਦਿੰਦੇ ਆ ਆਪਣੀ ਕੜ੍ਹੀ ਕਿੰਨੀ ਕੁ ਗਾੜ੍ਹੀ ਆ। ਥੋੜ੍ਹੇ ਜਿਹੇ ਪਾਣੀ ਦੀ ਹੋਰ ਲੋੜ ਪੈਣੀ ਆ, ਕਿਉਂਕਿ ਕਈ ਬੇਸਣ ਬੇਸਣ ਦੇ ਵਿੱਚ ਫਰਕ ਹੁੰਦਾ, ਕਈ ਬੇਸਣ ਬਹੁਤ ਜ਼ਿਆਦਾ ਫੁੱਲ ਜਾਂਦੇ ਆ। ਲਓ ਜੀ, ਮੈਂ ਕੜ੍ਹੀ ਨੂੰ ਢੱਕ ਕੇ ਰੱਖ ਦਿੱਤਾ ਸੀ ਪੰਜ ਮਿੰਟ ਪਹਿਲਾਂ, ਉੱਦਾਂ ਕੜਛੀ ਮਾਰਦੀ ਰਹੀ। ਹੁਣ ਵੀ ਮੈਂ ਦੋ ਦੋ ਮਿੰਟਾਂ ਬਾਅਦ ਕੜਛੀ ਮਾਰੀ ਜਾਂਦੀ ਹਾਂ, ਤਾਂ ਕਿ ਐਂ ਨਾ ਹੋਵੇ ਵੀ ਆਪਾਂ ਇੱਕ ਵਾਰ ਢੱਕ ਕੇ ਰੱਖਤੇ ਤੇ ਮੁੜ ਕੇ ਕੜ੍ਹੀ ਥੱਲੇ ਲੱਗ ਜਾਵੇ। ਦੋ ਦੋ ਮਿੰਟਾਂ ਬਾਅਦ ਕੜਛੀ ਮਾਰੀ ਜਾਓ। ਜੇ ਤੁਸੀਂ ਢੱਕਣਾ ਨਹੀਂ ਹੈਗਾ ਤਾਂ ਓਪਨ ਵਿੱਚ ਵੀ ਬਣਾ ਸਕਦੇ ਆ। ਪੰਦਰਾਂ ਤੋਂ ਵੀਹ ਮਿੰਟ ਲੱਗਦੇ ਆ ਇਹਨੂੰ ਰਿੰਨਣ ਵਾਸਤੇ। ਤੇ ਮੈਂ ਥੋੜ੍ਹਾ ਜਿਹਾ ਢੱਕ ਕੇ ਰੱਖ ਦਿੱਤੀ ਸੀਗੀ ਸਿਮ ਗੈਸ ਕਰਕੇ, ਤੇ ਵਿੱਚ ਵਿੱਚ ਮੈਂ ਕੜਛੀ ਮਾਰਤੀ ਸੀ। ਪਹਿਲਾਂ ਮੈਂ ਪੰਜ ਮਿੰਟ ਪਹਿਲੇ ਆ ਜਿਹੜਾ ਉਹ ਚੰਗੀ ਤਰ੍ਹਾਂ ਉਬਾਲੇ ਦੇ ਲਏ ਸੀ। ਆਲਮੋਸਟ ਆਪਣੀ ਕੜ੍ਹੀ ਹੈ ਜਿਹੜੀ ਉਹ ਬਣ ਕੇ ਤਿਆਰ ਆ। ਇੱਕ ਦੋ ਮਿੰਟ ਹੋਰ ਲੱਗਦੇ ਆ। ਜਦੋਂ ਇੱਕ ਜਾਂ ਦੋ ਮਿੰਟ ਲੱਗ ਤੁਹਾਨੂੰ ਲੱਗਦਾ ਕਿ ਬਣਨ ਦੇ ਵਿੱਚ ਇੱਕ ਦੋ ਮਿੰਟ ਰਹਿੰਦੇ ਆ, ਆਪਾਂ ਮਾੜਾ ਜਿਹਾ ਬੇਸਣ ਨੂੰ ਹੱਥ ਲਾ ਕੇ ਤੇ ਟੇਸਟ ਕਰਕੇ ਦੇਖ ਲਿਓ ਕਿ ਬੇਸਣ ਵਿੱਚ ਕੱਚਾਪਨ ਤਾਂ ਨਹੀਂ ਆ ਰਿਹਾ, ਤੇ ਜਾਂ ਜਿਹੜਾ ਤੇਲ ਆ ਉਹ ਬਿਲਕੁਲ ਉੱਪਰ ਆ ਜਾਂਦਾ ਹੁੰਦਾ ਵਾ ਕੜ੍ਹੀ ਦੇ, ਜਦੋਂ ਤੁਸੀਂ ਢੱਕ ਕੇ ਰੱਖ ਦਿੰਦੇ ਆ। ਤੇ ਮੈਂ ਇੱਥੇ ਇੱਕ ਚਮਚਾ ਗਰਮ ਮਸਾਲੇ ਦਾ ਪਾਉਣ ਲੱਗੀ ਆ। ਇਹ ਘਰੇ ਪੀਸਿਆ ਹੋਇਆ ਗਰਮ ਮਸਾਲਾ ਵਾ। ਸਭ ਤੋਂ ਲਾਸਟ ਵਿੱਚ ਗਰਮ ਮਸਾਲਾ ਪਾਉਣਾ ਜੀ। ਇਹਨੂੰ ਪਾ ਕੇ ਤੇ ਮੈਂ ਦੋ ਮਿੰਟਾਂ ਲਈ ਢੱਕ ਕੇ ਰੱਖ ਦਿੰਦੀ ਹਾਂ ਸਿਮ ਗੈਸ ਤੇ, ਤਾਂ ਕਿ ਮਸਾਲੇ ਦਾ ਫਲੇਵਰ ਵੀ ਕੜ੍ਹੀ ਦੇ ਅੰਦਰ ਚਲਿਆ ਜਾਵੇ। ਜੀ ਤੁਹਾਨੂੰ ਇੱਕ ਵਾਰੀ ਦਿਖਾ ਵੀ ਦਿੰਦੇ ਹਾਂ, ਤੇ ਮੈਂ ਦੋ ਮਿੰਟ ਲਈ ਢੱਕ ਕੇ ਵੀ ਰੱਖਣੀ ਹੈ। ਲਓ ਜੀ, ਤੁਸੀਂ ਆਪਣੀ ਕੜ੍ਹੀ ਦੇਖ ਸਕਦੇ ਆ। ਤੇ ਇੱਥੇ ਮੈਂ ਹੁਣ ਇਹਨੂੰ ਦੋ ਮਿੰਟ ਲਈ ਢੱਕ ਕੇ ਰੱਖੂੰਗੀ, ਤਾਂ ਕਿ ਜਿਹੜਾ ਇਹਦਾ ਤੇਲ ਹੁੰਦਾ ਵਾ ਉਹ ਸਾਰਾ ਉੱਪਰ ਆ ਜਾਂਦਾ ਤੇ ਕੜ੍ਹੀ ਬਸ ਬਿਲਕੁਲ ਪੱਕ ਜਾਂਦੀ ਹੈ। ਵੀਹ ਕੁ ਮਿੰਟ, ਘੱਟੋ ਘੱਟ ਵੀਹ ਮਿੰਟ ਤੇ ਵੱਧ ਤੋਂ ਵੱਧ ਅੱਧਾ ਘੰਟਾ, ਉਹ ਤਾਂ ਕੜ੍ਹੀ ਦੇ ਜਿੰਨੀ ਕੁਆਂਟਿਟੀ ਹੁੰਦੀ ਆ ਉਸ ਹਿਸਾਬ ਨਾਲ ਟਾਈਮ ਲੱਗਦਾ ਵਾ। ਤੇ ਫਿਰ ਆਪਣੀ ਕੜ੍ਹੀ ਦਾ ਕਿੰਨਾ ਸੋਹਣਾ ਕਲਰ ਆਇਆ ਤੇ ਕਿੰਨੀ ਸੋਹਣੀ ਆਪਣੀ ਕੜ੍ਹੀ ਬਣੀ ਆ। ਲਓ ਜੀ, ਤੁਹਾਨੂੰ ਦਿਖਾ ਵੀ ਦਿੰਦੇ ਆ। ਤੇ ਬਿਲਕੁਲ ਪਕੌੜੇ ਵਗੈਰਾ ਪਾਉਣ ਦੀ ਲੋੜ ਨਹੀਂ ਹੈਗੀ। ਦੇਖੋ ਕਿੰਨੇ ਵਧੀਆ ਟਮਾਟਰ, ਪਿਆਜ਼ ਵਗੈਰਾ ਤੇ ਆਪਣਾ ਲਸਣ ਵਗੈਰਾ ਕਿੰਨਾ ਸੋਹਣਾ ਇਹਦੇ ਵਿੱਚ ਆਇਆ ਹੋਇਆ ਵਾ। ਜੀ ਆਪਣੀ ਕੜ੍ਹੀ ਬਣ ਕੇ ਹੋ ਗਈ ਹੈ ਤਿਆਰ ਤੇ ਬਹੁਤ ਹੀ ਸੋਹਣੀ ਬਣੀ ਆ। ਇਹਨੇ ਘਿਓ ਵੀ ਉੱਪਰ ਛੱਡ ਦਿੱਤਾ, ਬਹੁਤ ਹੀ ਸੋਹਣਾ ਕਲਰ ਆਇਆ ਤੇ ਬਹੁਤ ਹੀ ਵਧੀਆ ਜ਼ਿਆਦਾ ਵਧੀਆ ਮਹਿਕ ਆ ਰਹੀ ਹੈ ਇਹਦੇ ਵਿੱਚ।
ਇੱਕ ਮੈਨੂੰ ਕਮੈਂਟਾਂ ਵਿੱਚ ਜ਼ਰੂਰ ਲਿਖਿਓ ਤੁਸੀਂ ਕਿ ਪਹਿਲੇ ਸਮਿਆਂ ਦੇ ਵਿੱਚ ਜਦੋਂ ਕੜ੍ਹੀ ਬਣਾਉਂਦੇ ਹੁੰਦੇ ਸੀ, ਜਿਹੜੀ ਇੱਕ ਵਾਰੀ ਕੜਛੀ ਪਾ ਲੈਂਦੇ ਸੀਗੇ ਤੜਕਾ ਭੁੰਨਣ ਵੇਲੇ ਜਾਂ ਜਦੋਂ ਵੀ ਕੜ੍ਹੀ ਬਣਾਉਣ ਵੇਲੇ, ਤਾਂ ਉਹ ਕੜਛੀ ਨੂੰ ਬਾਹਰ ਨਹੀਂ ਸੀ ਕੱਢਣ ਦਿੰਦੇ ਹੁੰਦੇ। ਕਹਿੰਦੇ ਸੀ ਕਿ ਕੜ੍ਹੀ ਛਣ ਜਾਊਗੀ, ਵੀ ਜਿੱਦਾਂ ਛਿੱਦੀਆਂ ਛਿੱਦੀਆਂ ਬਣ ਜਾਂਦੀਆਂ ਨੇ ਕੜ੍ਹੀ ਦੇ ਵਿੱਚ। ਇਹ ਕਿੰਨਾ ਕੁ ਸੱਚਾ ਸੱਚ ਆ ਕਿ ਇੱਕ ਵਹਿਮ ਆ? ਇਹ ਲੋਕਾਂ ਵਿੱਚ ਅੱਜ ਵੀ ਕਈਆਂ ਦੇ ਵਿੱਚ ਵਹਿਮ ਆ ਕਿ ਕੜ੍ਹੀ ਦੇ ਵਿੱਚ ਆਪਾਂ ਕੜਛੀ ਨੂੰ ਬਾਹਰ ਨਹੀਂ ਕੱਢ ਸਕਦੇ, ਵੀ ਕਿਹਨਾਂ ਦੇ ਘਰ ਵਿੱਚ ਇਹ ਚੀਜ਼ ਦਾ ਵਹਿਮ ਕਰਦੇ ਆ। ਪਰ ਕੜ੍ਹੀ ਬਿਲਕੁਲ ਨਹੀਂ ਛਣਦੀ ਗੀ ਕੜਛੀ ਬਾਹਰ ਕੱਢਣ ਦੇ ਨਾਲ। ਕੜ੍ਹੀ ਦੇ ਵਿੱਚ ਛਿੱਦੀਆਂ ਉਦੋਂ ਹੁੰਦੀਆਂ ਨੇ ਜਦੋਂ ਆਪਾਂ ਦਹੀਂ ਤੋਂ ਬਣਾਉਂਦੇ ਆ ਤੇ ਚੰਗੀ ਤਰ੍ਹਾਂ ਆਪਣੇ ਕੋਲ ਦਹੀਂ ਨੂੰ ਫੈਂਟਿਆ ਨਹੀਂ ਜਾਂਦਾ, ਤੇ ਉਸ ਟਾਈਮ ਉਹ ਦਹੀਂ ਦੀਆਂ ਛਿੱਦੀਆਂ ਹੁੰਦੀਆਂ ਨੇ। ਲਓ ਜੀ, ਮੈਂ ਤਾਂ ਇਹਨੂੰ ਕੜਛੀ ਨੂੰ ਬਾਹਰ ਕੱਢ ਦਿੰਦੀ ਹੁੰਦੀ ਆ, ਕੋਈ ਵਹਿਮ ਨਹੀਂ ਕਰਦੀ। ਪਰ ਜੇ ਕੋਈ ਵਹਿਮ ਕਰਦਾ ਤਾਂ ਮੈਨੂੰ ਜ਼ਰੂਰ ਕਮੈਂਟਾਂ 'ਚ ਲਿਖਿਓ ਕਿ ਇਹ ਸੱਚ ਆ। ਜੇ ਆਪਾਂ ਕੜ੍ਹੀ ਪਾ ਕੇ ਤੁਹਾਨੂੰ ਦਿਖਾਉਂਦੇ ਆ, ਦੇਖੋ ਜੀ ਕਿੰਨੀ ਸੋਹਣੀ ਆਪਣੀ ਕੜ੍ਹੀ ਬਣੀ ਆ। ਨਾ ਪਕੌੜੇ ਪਾਉਣ ਦੀ ਲੋੜ ਆ ਤੇ ਨਾ ਇੰਨੀ ਹੈਵੀ ਕਰਨ ਦੀ ਲੋੜ ਆ। ਪਕੌੜਿਆਂ ਨਾਲ ਵੀ ਹੈਵੀ ਹੋ ਜਾਂਦੀ ਆ ਤੇ ਜਦੋਂ ਆਪਾਂ ਦਹੀਂ ਨਾਲ ਬਣਾਉਂਦੇ ਆ ਤੇ ਉਦੋਂ ਵੀ ਹੈਵੀ ਹੋ ਜਾਂਦੀ ਆ ਇਹ। ਤੇ ਇਸ ਕਰਕੇ ਨਾਲ ਇਹ ਖਾਣ ਵਿੱਚ ਵੀ ਹਲਕੀ ਰਹੇ ਤੇ ਆਪਾਂ ਨੂੰ ਵਾਤ ਦਾ ਰੋਗ ਵੀ ਨਾ ਵਧੇ। ਲਓ ਜੀ, ਆਪਣੀ ਕੜ੍ਹੀ ਤਾਂ ਬਣ ਕੇ ਹੋ ਗਈ ਆ ਤਿਆਰ ਤੇ ਆਪਣਾ ਹੈਗਾ ਤਾਜ਼ਾ ਤਾਜ਼ਾ ਮੱਖਣ। ਤੇ ਜੇ ਤਾਂ ਤੁਸੀਂ ਚਾਵਲਾਂ ਨਾਲ ਖਾਣੀ ਆ ਤਾਂ ਮੱਖਣ ਬੇਸ਼ੱਕ ਪਾਉਣਾ ਜਾਂ ਨਾ ਪਾਉਣਾ ਤੁਹਾਡੀ ਮਰਜ਼ੀ, ਪਰ ਜੇ ਪਰੌਂਠੀ ਨਾਲ ਖਾਣੀ ਆ ਤੇ ਫਿਰ ਮੱਖਣ ਜ਼ਰੂਰ ਪਾ ਕੇ ਖਾਇਓ। ਲਓ ਜੀ, ਆਪਾਂ ਤਾਂ ਮੱਖਣ ਪਾ ਲਿਆ ਕੜ੍ਹੀ ਦੇ ਵਿੱਚ ਤਾਜ਼ਾ ਕੱਢਿਆ ਹੋਇਆ, ਤੇ ਆਪਣੀ ਕੜ੍ਹੀ ਵੀ ਬਹੁਤ ਸੋਹਣੀ ਬਣੀ ਆ। ਤੁਹਾਨੂੰ ਦਿਖਾ ਵੀ ਦਿੰਦੇ ਆ ਜੀ ਇੱਕ ਵਾਰੀ ਟੈਕਸਚਰ ਇਹਦਾ। ਲਓ ਜੀ, ਤੁਸੀਂ ਦੇਖ ਸਕਦੇ ਆ ਆਪਣਾ ਮੱਖਣ ਘਰੇ ਕੱਢਿਆ ਹੋਇਆ ਕੈਨੇਡਾ ਦੇ ਵਿੱਚ। ਆਹ ਆਪਣੀ ਕੜ੍ਹੀ ਮੇਥੇ ਪਾ ਕੇ ਬਣੀ ਹੋਈ ਜਿਹੜੀ, ਤੇ ਆਹ ਆਪਣੀ ਜਿਹੜੀ ਬਾਕੀ ਦੀ ਫਰਾਈ ਪੈਨ ਵਿੱਚ ਬਚ ਗਈ ਤੇ ਬਾਕੀ ਪਰਿਵਾਰ ਦੇ ਮੈਂਬਰ ਖਾਣਗੇ, ਤੇ ਮੈਂ ਤਾਂ ਮੱਖਣ ਪਾ ਕੇ ਪਰੌਂਠੀ ਨਾਲ ਖਾਣ ਲੱਗੀ ਆ। ਲਓ ਜੀ, ਆਪਣੀ ਕੜ੍ਹੀ ਬਣ ਕੇ ਹੋ ਗਈ ਆ ਤਿਆਰ ਤੇ ਬਹੁਤ ਹੀ ਸੋਹਣੀ ਬਣੀ ਆ ਤੇ ਬਹੁਤ ਹੀ ਵਧੀਆ ਮਹਿਕ ਆ ਰਹੀ ਆ। ਤੇ ਤੁਸੀਂ ਵੀ ਘਰ ਵਿੱਚ ਇਹ ਕੜ੍ਹੀ ਮੇਥੇ ਪਾ ਕੇ ਬਣਾ ਕੇ ਦੇਖਿਓ ਤੇ ਫਿਰ ਸਾਨੂੰ ਕਮੈਂਟਾਂ ਵਿੱਚ ਲਿਖਿਓ ਕਿ ਤੁਹਾਡੀ ਕੜ੍ਹੀ ਕਿੱਦਾਂ ਦੀ ਬਣੀ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਸਾਡੇ ਚੈਨਲ ਨੂੰ ਸਪੋਰਟ ਕਰਿਓ। ਅੱਜ ਤੋਂ ਬਾਅਦ ਤੁਹਾਡੇ ਜਿਹੜੇ ਬਜ਼ੁਰਗ ਆ ਉਹ ਕਦੇ ਨਹੀਂ ਕਹਿਣਗੇ ਕਿ ਅਸੀਂ ਕੜ੍ਹੀ ਨਹੀਂ ਖਾਣੀ, ਜੇ ਤੁਸੀਂ ਉਹਨਾਂ ਨੂੰ ਮੇਥੇ ਵਾਲੀ ਕੜ੍ਹੀ ਬਣਾ ਕੇ ਖਵਾਓਗੇ ਤਾਂ, ਤਾਂ ਕਿ ਉਹਨਾਂ ਨੂੰ ਦਰਦਾਂ ਦੀ ਕੋਈ ਪ੍ਰੋਬਲਮ ਨਹੀਂ ਆਊਗੀ। ਧੰਨਵਾਦ ਜੀ।